Phillaur T V ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਇਸ ਵੇਲੇ ਆਪਾਂ A R Enterprises ਦੇ ਕੋਲ ਖੜੇ ਹਾਂ, ਜਿੱਥੇ ਕਿ ਤੁਹਾ- ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ। ਤੁਸੀਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅ, ਤਿਉਹਾਰਾਂ ਦੇ ਸੀਜ਼ਨ ਕਰਕੇ ਬਹੁਤ ਸਾਰੀਆਂ ਆਫਰ ਲੱਗਦੀਆਂ ਹੋਈਆਂ, ਜਿਵੇਂ ਕਿ ਇੱਥੇ ਜਿੱਦਾਂ ਕਿ ਵਾਸ਼ਿੰਗ ਮਸ਼ੀਨ, L E D T V, ਸਭ ਕੁਝ ਘਰੇਲੂ ਸਮਾਨ ਆ, ਜੋ ਕਿ ਅ, ਦੀਵਾਲੀ ਦੇ ਆਫਰ ਤੇ ਤੁਹਾਨੂੰ ਨਾਲ ਗਿਫਟ ਵੀ ਮਿਲੂਗੇ। ਸੋ ਇੱਥੇ ਜਿਹੜੇ ਮਾਲਿਕ ਨੇ, ਉਹਨਾਂ ਦਾ ਨਾਮ ਹੈਗਾ ਰਾਜਨ ਚੌਧਰੀ। ਸੋ ਤੁਸੀਂ ਐਡਰੈਸ ਦੇਖ ਸਕਦੇ ਆ, ਨੀਅਰ ਥਿੰਦ ਵਰਕਸ਼ਾਪ, ਗੰਨਾ ਪਿੰਡ ਰੋਡ, Phillaur। ਸੋ ਆਪਾਂ ਹੁਣ ਖਾਸ ਗੱਲਬਾਤ ਕਰਦੇ ਹਾਂ ਰਾਜਨ ਚੌਧਰੀ ਨਾਲ। ਸੋ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Phillaur T V ਦੇ ਵਿੱਚ।
ਧੰਨਵਾਦ ਜੀ, ਜੈ ਮਈਆ ਭਗਵਾਨ।
ਜੀ।
ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦੀਆਂ ਬਹੁਤ-ਬਹੁਤ ਮੁਬਾਰਕਾਂ।
ਜੀ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦੀਵਾਲੀ ਦਾ ਤਿਉਹਾਰ ਸ਼ੁਰੂ ਹੋ ਚੁੱਕਾ ਹੈ। ਇਹਦੇ ਵਿੱਚ ਆਪਾਂ ਦੀਵਾਲੀ ਦੇ ਮੌਕੇ ਤੇ ਹਰ ਇੱਕ ਪ੍ਰੋਡਕਟ ਦੀ ਖਰੀਦ ਨਾਲ ਤੁਹਾਨੂੰ ਬਹੁਤ ਵਧੀਆ ਗਿਫਟ ਦੇਣ ਜਾ ਰਹੇ ਹਾਂ।
ਸਰ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਵੀ ਇੱਥੇ ਵਾਸ਼ਿੰਗ ਮਸ਼ੀਨ, ਸਪੀਕਰ ਹੋ ਗਿਆ, L E D ਹੋ ਗਿਆ, ਫੋਨ ਵਗੈਰਾ ਹੋ ਗਿਆ, ਹਨਾ? ਇਹ ਤੁਸੀਂ ਦੀਵਾਲੀ ਵਿੱਚ ਕੋਈ ਸਪੈਸ਼ਲ ਆਫਰ ਰੱਖੀ ਆ ਜਾਂ ਡਿਸਕਾਊਂਟ ਦਾ ਤੂੰ ਕਿੰਨਾ ਤੁਸੀਂ ਦੇ ਸਕਦੇ ਹੋ ਕਸਟਮਰ ਨੂੰ?
ਦੀਵਾਲੀ ਤੁਹਾਨੂੰ ਆਫਰ ਲੈਣ ਲਈ ਦੀਵਾਲੀ ਦੀ ਵੈਸੇ ਤਾਂ ਵੇਟ ਨਹੀਂ ਕਰਨੀ ਪਏਗੀ।
ਜੀ।
ਸਾਡਾ ਇੱਕ ਮੋਟੋ ਹੈ ਵੀ ਅਸੀਂ ਹਰ ਸਾਰਾ ਸਾਲ ਹਰ ਇੱਕ ਪ੍ਰੋਡਕਟ ਦੀ ਖਰੀਦ ਨਾਲ ਗਿਫਟ ਜ਼ਰੂਰ ਦਿੰਦੇ ਹਾਂ, ਪਰ ਦੀਵਾਲੀ ਦੇ ਮੌਕੇ ਨੂੰ ਦੇਖਦੇ ਹੋਇਆਂ ਅਸੀਂ ਇੱਕ ਖਾਸ ਸਕੀਮ ਪੇਸ਼ ਕੀਤੀ ਹੈ ਵੀ ਜਿਹੜਾ ਹਰੇਕ ਪ੍ਰੋਡਕਟ ਦੀ ਖਰੀਦ ਨਾਲ ਅਸੀਂ ਪੰਜ ਗਿਫਟ ਤਾਂ ਦਿੰਦੇ ਹੀ ਦਿੰਦੇ ਹਾਂ, ਉਹਦੇ ਨਾਲ ਇੱਕ ਤੁਹਾਡਾ ਕੂਪਨ ਪਾਇਆ ਜਾਏਗਾ, ਜਿਹਦੇ ਵਿੱਚ ਤੁਹਾਡਾ ਦੀਵਾਲੀ ਵਾਲੇ ਦਿਨ ਉਹ ਕੂਪਨ ਕੱਢਿਆ ਜਾਏਗਾ, ਜਿਹਦੇ ਵਿੱਚ ਇੱਕ ਇੱਕ ਵਾਸ਼ਿੰਗ ਮਸ਼ੀਨ, ਇੱਕ L E D T V ਤੇ ਕਮ ਸੇ ਕਮ ਪੰਜਾਹ ਤੋਂ ਪਚਵੰਜਾ ਗਿਫਟ ਹੋਰ ਕੱਢੇ ਜਾਣਗੇ।
ਜੀ। ਓਕੇ। ਜੀ।
ਇੱਕ ਮੇਨ ਖਾਸ ਗੱਲ ਇਹ ਆ ਵੀ ਜਿਹੜੇ ਸਾਡੇ ਕੋਲ ਅੱਜ ਤੱਕ ਖਰੀਦ ਕਰਕੇ ਜਾ ਚੁੱਕੇ ਆ, ਅਸੀਂ ਉਹਨਾਂ ਦੇ ਕੂਪਨ ਵੀ ਪਾਵਾਂਗੇ, ਜਿਸ ਕਿ ਜੋ ਇਸ ਮੌਕੇ ਦਾ ਆ ਕੇ ਫਾਇਦਾ ਉਠਾ ਸਕਣਗੇ ਜੀ।
ਜੀ। ਸੋ ਸਰ, ਜਿਵੇਂ ਕਿ ਵਾਸ਼ਿੰਗ ਮਸ਼ੀਨ ਆ, L E D ਆ, ਤੁਸੀਂ ਸਾਨੂੰ ਦਿਖਾ ਸਕਦੇ ਹੋ ਵੀ ਕੌਣ ਕਿਹੜੀ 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 ਕੰਪਨੀ ਆ, ਹਨਾ, ਵੀ ਕਿੰਨੀ ਕਿੰਨੀ ਗਿਫਟ ਦਿੰਦੇ ਆ ਤੁਸੀਂ, ਤੁਹਾਡੇ ਕੋਲ ਫੋਨ ਕਿਹੜੇ ਕਿਹੜੇ ਆ?
ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰੀਏ, ਸਾਡੇ ਕੋਲ Oppo company ਦੇ, M I ਦੇ, Samsung ਦੇ ਤੇ ਬਾਕੀ ਹੋਰ ਵੀ ਪ੍ਰੋਡਕਟ ਮਿਲ ਜਾਣਗੇ।
ਜੀ। ਜੀ।
ਸਾਡੇ ਕੋਲ ਨਵੇਂ ਅਤੇ ਪੁਰਾਣੇ ਹਰੇਕ ਤਰੀਕੇ ਦੇ ਮੋਬਾਈਲ ਤੇ ਮੋਬਾਈਲ ਦੀ ਐਕਸੈਸਰੀ ਵੀ ਹਰ ਟਾਈਮ ਅਵੇਲੇਬਲ ਰਹਿੰਦੀ ਹੈ।
ਜੀ। ਜੀ।
ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਦੀਵਾਲੀ ਦਾ ਤਿਉਹਾਰ ਆ ਚੁੱਕਾ ਹੈ।
ਜੀ ਜੀ।
ਹਰ ਇੱਕ ਪ੍ਰੋਡਕਟ ਦੇ ਨਾਲ ਤੁਹਾਨੂੰ ਸਾਡੇ ਕੋਲ L G ਦੀ, Samsung ਦੀ, Lenovo ਦੀ, Midea company ਦੀ ਤੇ Onida company ਦੇ ਸਾਰੇ ਪ੍ਰੋਡਕਟ ਸਾਡੇ ਕੋਲ ਮੌਜੂਦ ਹਨ।
ਤੇ ਹਰ ਇੱਕ ਚੀਜ਼ ਨਾਲ ਗਿਫਟ ਤੁਸੀਂ ਦਿੰਦੇ ਆ?
ਬਿਲਕੁਲ ਜੀ ਬਿਲਕੁਲ, ਉਹ ਤਾਂ ਹਰ ਇੱਕ ਪ੍ਰੋਡਕਟ ਦੇ ਨਾਲ ਗਿਫਟ ਦੇਣਾ ਹੀ ਦੇਣਾ ਹੈ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਜੀ। ਜੀ। ਜਿੱਦਾਂ ਕਿ ਕਈ ਕਰਦੇ ਹੁੰਦੇ, ਜਿੱਦਾਂ ਕਿ ਪ੍ਰੋਡਕਟ ਜਿਹੜੇ L E D ਆ, T V ਆ, ਉਹਨਾਂ ਪੰਜ ਗਿਫਟ ਦੇਣੇ ਆ, ਛੇ ਗਿਫਟ ਦੇਣੇ, ਤੁਸੀਂ ਕਿੱਦਾਂ, ਤੁਸੀਂ ਇੱਕ ਗਿਫਟ ਰੱਖੀ, ਤੁਸੀਂ ਪੰਜ ਦਿੰਦੇ ਆ ਕਸਟਮਰ ਨੂੰ?
ਨਹੀਂ ਜੀ, ਦਿਵਾ ਹਰ ਇੱਕ ਪ੍ਰੋਡਕਟ ਦੇ ਨਾਲ ਪੰਜ ਗਿਫਟ ਤਾਂ ਦੇਣੇ ਹੀ ਦੇਣੇ, ਨਾਲ ਇੱਕ ਕੂਪਨ ਅਲੱਗ ਤੋਂ ਪਾਇਆ ਜਾਏਗਾ ਜੀ।
ਓਕੇ। ਜੀ ਜੀ।
ਸਾਡੇ ਕੋਲ ਤੁਹਾਨੂੰ ਸਪੀਕਰ, ਗੁੱਡ ਲੱਕ ਕੰਪਨੀ ਦੀਆਂ ਅਲਮਾਰੀਆਂ ਤੇ ਸਕਾਈਲਾਈਨ ਕੰਪਨੀ ਦੇ ਪ੍ਰੋਡਕਟ, ਲੋਹੇ ਦੀਆਂ ਅਲਮਾਰੀਆਂ, ਫਰਨੀਚਰ, ਬੈੱਡ, ਸੋਫੇ, ਹਰ ਇੱਕ ਪ੍ਰੋਡਕਟ ਤੁਹਾਨੂੰ ਵਧੀਆ ਰੇਟ ਤੇ, ਵਾਜਬ ਰੇਟਾਂ ਤੇ ਤਿਉਹਾਰ ਦੇ ਗਿਫਟਾਂ ਦੇ ਨਾਲ ਮਿਲੇਗਾ ਜੀ।
ਜੀ ਜੀ। ਜੀ ਜੀ ਸਰ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਸੀਗੇ ਵੀ ਉੱਥੇ ਫੋਨ ਵਗੈਰਾ, ਟੀਵੀ ਵਗੈਰਾ ਸਾਰਾ ਕੁਝ ਸੀਗਾ ਨਾ। ਸੋ ਉਸ ਤੋਂ ਇਲਾਵਾ ਇੱਥੇ ਫਰਨੀਚਰ ਦਾ ਵੀ ਬਹੁਤ ਬਹੁਤ ਅੱਛਾ ਪ੍ਰਬੰਧ ਆ। ਤੁਸੀਂ ਦੇਖ ਸਕਦੇ ਹੋ ਕਿ ਅਲਮਾਰੀ ਹੋ ਗਿਆ, ਬੈੱਡ ਵਗੈਰਾ ਹੋ ਗਿਆ, ਕੂਲਰ ਵਗੈਰਾ ਹੋ ਗਏ ਨਾ, ਇਹ ਸਭ ਕੁਝ ਮਤਲਬ ਕਿ ਰਾਜਨ ਚੌਧਰੀ ਜੀ ਪ੍ਰੋਵਾਈਡ ਕਰਾਉਂਦੇ ਆ। ਸਰ, ਜਿਵੇਂ ਕਿ ਤੁਸੀਂ ਦੱਸਿਆ ਸੀਗਾ ਵੀ ਤੁਸੀਂ ਟੀਵੀ ਵਗੈਰਾ ਹਨਾ ਅ, ਦੀਵਾਲੀ ਕਰਕੇ ਆਫਰ ਲਾਇਆ, ਤੁਸੀਂ ਅਲਮਾਰੀ ਵਗੈਰਾ ਵੀ ਲੋਨ ਦਿੰਦੇ ਹੋ ਜਾਂ ਕੈਸ਼ ਔਨ ਕਰਦੇ ਹੋ, ਵੀ ਕਿਵੇਂ ਹੋ?
ਜਿਹੜਾ ਤਾਂ ਜੀ ਆਫਰ ਹੈ, ਉਹ ਤਾਂ ਤੁਹਾਨੂੰ ਹਰ ਇੱਕ ਪ੍ਰੋਡਕਟ ਤੇ ਮਿਲਣਾ ਹੀ ਮਿਲਣਾ ਹੈ।
ਜੀ।
ਸਾਡੇ ਕੋਲ ਮੈਟਲ ਦੀਆਂ ਅਲਮੀਰਾ, ਲੱਕੜ ਦੀਆਂ ਅਲਮੀਰਾ, ਬੇਬੀ ਅਲਮੀਰਾ, ਬੈੱਡ, ਸੋਫੇ, ਉਸ ਤੋਂ ਬਾਅਦ ਜਿੱਦਾਂ ਤੁਹਾਡੇ ਦੇਖਣੇ ਹੋਏ ਗੱਦੇ, ਹਰੇਕ ਕਿਸਮ ਦੇ ਮ- ਮਿਲਣਗੇ ਤੁਹਾਨੂੰ।
ਜੀ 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 ਜੀ।
ਇੱਕ ਸਾਡੇ ਕੋਲ ਇੱਕ ਸ- ਖਾਸ ਪ੍ਰੋਡਕਟ ਹੈ ਸਾਡਾ, ਇਹ ਵਿਕਸ਼ਨ ਕੰਪਨੀ ਦਾ ਕੂਲਰ ਹੈ, ਜੋ ਕਿ ਬਹੁਤ ਸ਼ਾਨਦਾਰ ਰੇਂਜ ਵਿੱਚ ਅਵੇਲੇਬਲ ਹੈ।
ਜੀ।
ਇਹਦੇ ਉੱਤੇ ਅੱਜ ਤੁਹਾਨੂੰ ਕਮ ਸੇ ਕਮ ਤਿੰਨ ਹਜ਼ਾਰ ਰੁਪਏ ਦੀ ਗਰਮੀਆਂ ਕਰਕੇ ਤੁਹਾਨੂੰ ਆਫ ਮਿਲੇਗੀ ਸੀਜ਼ਨ ਕਰਕੇ।
ਜੀ।
ਤੇ ਬਾਕੀ ਜਿਹੜੇ ਗਿਫਟ ਹੈ, ਉਹ ਤਾਂ ਤੁਹਾਨੂੰ ਮਿਲਣਗੇ ਹੀ ਮਿਲਣਗੇ ਜੀ।
ਜੀ। ਸੋ ਸਰ, ਤੁਸੀਂ ਸ਼ਾਪ ਦਾ ਆਪਣਾ ਐਡਰੈਸ ਦੱਸ ਸਕਦੇ ਹੋ ਸਾਡੇ ਦਰਸ਼ਕਾਂ ਨੂੰ?
ਸਾਡੀ ਸ਼ਾਪ ਜੀ ਤਲਵਣ ਰੋਡ, ਗੰਨਾ ਪਿੰਡ ਰੋਡ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੇ ਆਫਿਸ ਦੇ ਨਾਲ, ਨੀਅਰ ਥਿੰਦ ਵਰਕਸ਼ਾਪ, ਤਲਵਣ ਰੋਡ ਤੇ ਅਵੇਲੇਬਲ। ਸਾਡੇ ਕੋਲ ਤੁਸੀਂ ਬਜਾਜ ਫਾਈਨਾਂਸ, ਈਜ਼ੀ ਫਾਈਨਾਂਸ ਕਰਵਾ ਸਕਦੇ ਹੋ ਜੀ।
ਜੀ, ਤੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਦੀਵਾਲੀ ਦੀ ਆਪਣੀ ਸ਼ਾਪਿੰਗ ਜਿਹੜੀ ਆ A R Enterprises ਤੇ ਆ ਕੇ ਕਰ ਸਕਦੇ ਹੋ, ਕਿਉਂਕਿ ਇੱਥੇ ਕੁਆਲਿਟੀ ਬਹੁਤ ਅੱਛੀ ਆ। ਤੁਹਾਨੂੰ L E D T V, ਸਭ ਕੁਝ, ਫਰਨੀਚਰ, ਸੋਫੇ ਵਗੈਰਾ ਸਭ ਕੁਝ ਬਹੁਤ ਹੀ ਵਧੀਆ ਕੁਆਲਿਟੀ ਮਿਲੂਗੀ। ਸੋ ਬਾਜ਼ਾਰ ਨਾਲੋਂ ਕਾਫੀ ਘੱਟ ਰੇਟ ਆ ਜੋ ਕਿ ਅਹ, ਸਾਨੂੰ A R Enterprise ਵਾਲੇ ਦੇ ਸਕਦੇ ਹੋ। ਸੋ ਬਹੁਤ ਬਹੁਤ ਸਵਾਗਤ ਹੈ ਇਹ Phillaur Tv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ।
ਧੰਨਵਾਦ।